ਇਹੋ ਜਿਹੇ ਮੌਸਮ 'ਚ ਨਾ ਲੋਕ ਘਰੇ ਰਜਾਈ 'ਚ ਬੈਠੇ ਹੁੰਦੇ ਆ ਨਿੱਘੇ ਹੋਏ, ਤੇ ਅਸੀਂ ਪਹਾੜ ਦੀ ਚੋਟੀ ਤੇ ਫਿਰਦੇ ਹੁੰਦੇ ਆ। ਠੰਡ ਅੱਜ ਥੋੜ੍ਹੀ ਜਿਹੀ ਜ਼ਿਆਦਾ ਆ, ਸਨੋ ਵੀ ਪਈ ਜਾਂਦੀ ਆ, ਫੀਲ ਲਾਈਕ -20 ਦੇ ਆਰ ਪਾਰ ਆ। ਬਾਹਰ ਦਾ ਟੈਂਪਰੇਚਰ ਅੱਜ ਹੈਗਾ ਜੀ ਫੀਲ ਲਾਈਕ -22 ਤੇ ਸਨੋ ਪਈ ਜਾਂਦੀ ਆ। ਰੋਡ ਦੀ ਕੰਡੀਸ਼ਨ ਦੇਖੋ, ਇੱਧਰ ਥੋੜ੍ਹੀਆਂ ਜਿਹੀਆਂ ਗੱਡੀਆਂ ਗਈਆਂ ਕਰਕੇ ਇੱਧਰ ਥੋੜ੍ਹਾ ਜਿਹਾ ਰੋਡ ਦਿੰਦਾ, ਪਰਲੇ ਪਾਸੇ ਤਾਂ ਜਮਾਂ ਹੀ ਨਹੀਂ ਦਿੰਦਾ। ਕੈਨੇਡਾ ਵਿੱਚ ਜਿਹੜੇ ਪਾਸ ਨਾ ਮਤਲਬ ਜਿੱਧਰ ਜ਼ਿਆਦਾ ਸਨੋ ਪੈਂਦੀ ਆ, ਫਿਰ ਉੱਥੇ ਰੋਡ ਕਲੋਜ਼ ਕਰ ਦਿੰਦੇ ਆ ਜ਼ਿਆਦਾ ਸਨੋ 'ਚ। ਇਹ ਹੁਣ ਰੋਡ 1 ਦਸੰਬਰ ਤੋਂ ਬੰਦ ਹੋਇਆ ਵਾ ਤੇ ਮਈ 15 ਨੂੰ ਖੁੱਲੂਗਾ। ਬਸ ਪੱਕਾ ਹੀ ਬੰਦ ਆ, ਉਦੋਂ ਤੱਕ ਕੋਈ ਨਹੀਂ ਜਾ ਸਕਦਾ। ਸਨੋ ਇੱਧਰ ਜ਼ਿਆਦਾ ਪੈਂਦੀ ਆ ਕੈਨਾਨਾਸਕਿਸ ਵੱਲ, ਕਿਉਂਕਿ ਕੈਨਾਨਾਸਕਿਸ ਕੰਟਰੀ ਦਾ ਸਾਊਥ ਵਾਲਾ ਪਾਸਾ ਰਹਿ ਗਿਆ ਸਾਰਾ। ਇਹ ਰੋਡ ਆਪਾਂ ਜਦੋਂ ਬੈਂਫ ਜਾਂਦੇ ਹਾਂ, ਉੱਧਰੋਂ ਕੈਨਾਨਾਸਕਿਸ ਚੋਂ ਐਂਟਰ ਹੁੰਦੇ ਆ, ਉੱਧਰੋਂ ਵੀ ਇਹ ਬੰਦ ਕੀਤਾ ਵਾ ਹੁੰਦਾ। ਅੱਜ ਅਸੀਂ ਪਹੁੰਚੇ ਹਾਂ ਜੀ ਪ੍ਰੇਰੀ ਮਾਊਂਟੇਨ, ਇਹ ਬਰੈਗ ਕ੍ਰੀਕ ਵੱਲ ਰਹਿ ਜਾਂਦਾ। ਠੰਡ ਅੱਜ ਥੋੜ੍ਹੀ ਜਿਹੀ ਜ਼ਿਆਦਾ ਆ, ਸਨੋ ਵੀ ਪਈ ਜਾਂਦੀ ਆ, ਵਿਜ਼ੀਬਿਲਟੀ ਬਹੁਤ ਘੱਟ ਆ, ਸਾਰੇ ਰਾਹ ਸਨੋ ਹੀ ਪੈਂਦੀ ਆਈ ਆ। ਟੈਂਪਰੇਚਰ ਅੱਜ ਬਹੁਤ ਘੱਟ ਆ, ਫੀਲ ਲਾਈਕ -20 ਦੇ ਆਰ ਪਾਰ ਆ, 20-22 ਹੋਊਗਾ। ਇੱਥੇ ਨੈੱਟ ਨਹੀਂ ਚੱਲਦਾ, ਨਹੀਂ ਤੁਹਾਨੂੰ ਦਿਖਾਉਂਦਾ। ਰਾਹ 'ਚ ਵੇਖਿਆ ਸੀ ਫੀਲ ਲਾਈਕ -22, ਪਤਾ ਨਹੀਂ 23 ਸੀਗਾ, ਤੇ ਤਾਂ ਜਾ ਕੇ ਤਾਂ ਇੱਦੂ ਵੀ ਜ਼ਿਆਦਾ ਹੁੰਦਾ ਕਿਉਂਕਿ ਉੱਥੇ ਹਵਾ ਚੱਲਦੀ ਹੁੰਦੀ ਆ। ਸਵਾਗਤ ਆ ਜੀ ਸਾਰਿਆਂ ਦਾ, ਮੇਰਾ ਨਾਮ Harjitteaaa ਤੇ ਮੈਂ ਹਾਈਕਿੰਗ ਕਰਨ ਦਾ ਸ਼ੌਂਕ ਰੱਖਦਾ। ਚਲੋ ਜੀ ਚੱਲੀਏ ਅੱਜ ਦੀ ਹਾਈਕ ਤੇ। ਆ ਜਿਹੜੀ ਨਹਿਰ ਲੰਘਦੀ ਆ, ਇਹ ਹੈਗੀ ਆ ਐਲਬੋ ਰਿਵਰ, ਤੇ ਗਾਹਾਂ ਜਾ ਕੇ ਝਰਨਾ ਆਉਂਦਾ ਐਲਬੋ ਫਾਲਸ, ਤੇ ਇਹ ਜਗ੍ਹਾ ਐਲਬੋ ਫਾਲਸ ਦੇ ਲਈ ਮਸ਼ਹੂਰ ਆ। ਗਰਮੀਆਂ 'ਚ ਇੱਥੇ ਬਹੁਤ ਲੋਕ ਆਉਂਦੇ ਆ, ਪਾਰਕਿੰਗ ਭਰੀ ਵੀ ਹੁੰਦੀ ਆ। ਇਹ ਜਿਹੜੀ ਹਾਈਕ ਆ, ਇਹਦਾ ਨਾਮ ਆ ਪ੍ਰੇਰੀ ਮਾਊਂਟੇਨ, ਤੇ ਸਾਰੀ ਟ੍ਰੇਲ ਇਹਨਾਂ ਨੇ ਨਵੇਂ ਸਿਰੋਂ ਬਣਾਈ ਵੀ ਆ। ਕੁਛ ਕੁ ਟਾਈਮ ਬੰਦ ਰਹੀ ਸੀ, ਤਾਂ ਹੀ ਆ ਦਰਖਤ ਦਰੁਖਤ ਜਿਹੇ ਜ਼ਿਆਦਾ ਕੱਟੇ ਹੋਏ ਆ। ਆਹ ਤੁਹਾਨੂੰ ਸਾਈਡਾਂ 'ਤੇ ਪੱਥਰ ਪੁੱਥਰ ਜਿਹੇ ਦਿਸ ਜਾਣਗੇ, ਤਾਂ ਹੀ ਆ। ਆਹ ਸਾਰੀ ਟ੍ਰੇਲ ਨਵੇਂ ਸਿਰੋਂ ਬਣਾਈ ਵੀ ਇਹਨਾਂ ਦੀ ਵਧੀਆ ਕਰਕੇ। ਪੱਥਰ ਪੁੱਥਰ ਭੰਨ ਕੇ ਰਾਹ ਬਣਾਇਆ ਵਾ, ਸੌਖਾ ਕੀਤਾ ਵਾ ਥੋੜ੍ਹਾ ਜਿਹਾ। ਜਿਹੜੇ ਨਵੇਂ ਬੰਦੇ ਹਜੇ ਹਾਈਕਿੰਗ ਸ਼ੁਰੂ ਸ਼ੁਰੂ ਕਰੀ ਆ, ਉਹ ਇਹ ਟ੍ਰੇਲ 'ਤੇ ਆ ਸਕਦੇ ਆ, ਸੌਖੀ ਹਾਈਕ ਆ।
ਜਿਹੜਾ ਟ੍ਰੇਲ ਰਨਰ ਹੁੰਦੇ ਆ ਨਾ, ਅਸਲੀ ਸਟੈਮਿਨਾ ਤਾਂ ਇਹਨਾਂ ਦਾ ਹੁੰਦਾ। ਸਾਰੀ ਚੜ੍ਹਾਈ ਭੱਜ ਕੇ ਚੜ੍ਹਨੀ, ਭੱਜ ਕੇ ਉਤਰਨਾ। ਆਪਾਂ ਤਾਂ ਕੱਖ ਵੀ ਨਹੀਂ ਇਹਨਾਂ ਮੂਹਰੇ, ਇੰਨਾ ਇੰਨਾ ਸਟੈਮਿਨਾ ਹੁੰਦਾ। ਜਿਹੜੀ ਹਾਈਕ ਨੂੰ 3-3 ਘੰਟੇ ਲੱਗਦੇ ਆ, 1.5 ਘੰਟੇ 'ਚ ਪੂਰੀ ਕਰ ਦਿੰਦੇ ਹੋਣਗੇ, ਇੰਨਾ ਤੇਜ਼ ਜਾਂਦੇ ਆ। ਹੁਣ ਰੁਕਿਆ। Morning. Hello. ਅਸੀਂ ਪਹਿਲੀ ਵਾਰ ਆ ਪਹਾੜ ਤੇ ਸਨਰਾਈਜ਼ ਹਾਈਕ ਕਰਨ ਆਏ ਸੀਗੇ, ਪਰ ਅੱਜ ਸਾਨੂੰ ਭਾਲੂ ਟੱਕਰ ਗਿਆ। ਹਨੇਰਾ ਵਾਲਾ ਸੀ ਸਵੇਰੇ ਸਵੇਰੇ, ਨਾਲ ਉਹਦੇ ਜਵਾਕ ਸੀ। ਕਹਿੰਦੇ ਭਾਲੂ ਜਦੋਂ ਜਵਾਕ ਨਾ ਹੁੰਦਾ ਉਦੋਂ ਜ਼ਿਆਦਾ ਖਤਰਨਾਕ ਹੁੰਦਾ। ਸਾਹ ਚੜ੍ਹਿਆ ਵਾ, ਰੁਕ ਜਾਓ। ਫਿਰ ਸਾਨੂੰ ਅੱਧ 'ਚੋਂ ਮੁੜਨਾ ਪਿਆ। ਅੱਧ 'ਚੋਂ ਹੀ ਸਨਰਾਈਜ਼ ਦੇਖਿਆ ਬਹਿ ਕੇ, ਮੁੜ ਗਏ। ਫਿਰ ਦੁਬਾਰੇ ਆਏ। ਫਿਰ ਜਦੋਂ ਦੁਬਾਰੇ ਆਏ, ਫਿਰ ਸਨਰਾਈਜ਼ ਹਾਈਕ ਕੀਤੀ। ਸੂਰਜ ਚੜ੍ਹਨ ਤੋਂ ਪਹਿਲਾਂ ਪਹੁੰਚੇ। ਤੇ ਉਸ ਦਿਨ ਮੈਨੂੰ ਆਪਣੀ ਪੰਜਾਬੀ ਕਮਿਊਨਿਟੀ ਟੱਕਰੀ ਜਿਹੜੀ ਹਾਈਕਾਂ ਕਰਦੀ ਸੀ। ਉਸ ਹਾਈਕ ਤੋਂ ਬਾਅਦ ਮੈਂ ਵਿੰਟਰ ਹਾਈਕਿੰਗ ਕਰਨ ਲੱਗਿਆ। ਪਹਿਲਾਂ ਮੈਂ ਡਰਦਾ ਹੁੰਦਾ ਸੀ, ਇਕੱਲਾ ਹੁੰਦਾ ਸੀ ਤਾਂ ਕਰਕੇ। ਉੱਥੇ ਮੈਨੂੰ ਆਪਣੇ ਪੰਜਾਬੀ ਬੰਦੇ ਟੱਕਰੇ, ਉਹਨਾਂ ਤੋਂ ਮੈਂ ਆਪਦਾ ਲਾਇਸੈਂਸ ਬਣਾਇਆ ਸੀ, ਡਰਾਈਵਿੰਗ ਲਾਇਸੈਂਸ। ਡਰਾਈਵਿੰਗ ਸਕੂਲ ਸੀ ਉਹਨਾਂ ਦਾ ਅਤੇ ਉਹ ਵਿੰਟਰ ਹਾਈਕਿੰਗ ਕਰਦੇ ਸੀ। ਅਤੇ ਫਿਰ ਉਹਨਾਂ ਨਾਲ ਮੈਂ ਜੁੜਿਆ ਦੁਬਾਰੇ, ਮੈਂ ਜਦੋਂ ਉਹਨਾਂ ਨੂੰ ਪਛਾਣਿਆ ਅਤੇ ਫਿਰ ਇੱਕ ਗਰੁੱਪ ਬਣ ਗਿਆ ਸਾਰਾ ਸਰਕਲ। ਹੁਣ ਉਹ ਜਿਹਾ ਸਰਕਲ ਹਾਈਕਿੰਗ ਦਾ ਬਣਿਆ ਹੋਇਆ, ਜਿਨ੍ਹਾਂ ਨਾਲ ਮੈਂ ਆਉਂਦਾ ਹੁੰਦਾ। ਇਹ ਵੀ ਵਿੰਟਰ ਹਾਈਕਿੰਗ ਹੀ ਕਰਦੇ ਆ, ਇਹ ਵੀ ਉਹਨਾਂ ਦੇ ਘਰਾਂ 'ਚ ਪਰਿਵਾਰ 'ਚੋਂ ਹੀ ਆ। ਇਹ ਹਾਈਕ ਤੋਂ ਮੇਰਾ ਸਾਥ ਬਣਿਆ ਸੀ, ਫਿਰ ਤਾਂ ਕਰਕੇ ਮੈਂ ਹੁਣ ਵਿੰਟਰ 'ਚ ਵੀ ਹਾਈਕ ਕਰਨ ਲੱਗਿਆ। ਨਹੀਂ ਤਾਂ ਹੁਣ ਮੈਂ ਵੀ ਘਰੇ ਬੈਠਾ ਹੋਣਾ ਸੀ ਰਜਾਈ 'ਚ। ਪਿਛਲੇ ਸਾਲ ਮੈਂ ਬਹੁਤ ਔਖੇ ਕੱਟੇ ਸੀ, ਕੋਈ ਹਾਈਕ 'ਤੇ ਨਹੀਂ ਸੀਗਾ ਸਨੋ ਕਰਕੇ, ਮੇਰੇ ਕੋਲ ਐਕਸਪੀਰੀਅੰਸ ਹੈ ਨਹੀਂ ਸੀ। ਪਰ ਐਤਕੀ ਛੱਡਣੀ ਕੋਈ ਨਹੀਂ ਵਿੰਟਰ 'ਚ, ਠੰਡ ਜਿੰਨੀ ਮਰਜ਼ੀ ਹੋਵੇ ਹਾਈਕ ਨਹੀਂ ਰੁਕਣੀ ਚਾਹੀਦੀ। ਸਾਹੋ ਸਾਹ ਤਾਂ ਅੱਜ ਵੀ ਹੋਇਆ ਪਿਆ ਕੰਮ।
ਆਏਂ ਸ਼ਾਟ ਲੈਣੇ ਪੈਂਦੇ, ਹਜੇ ਤਾਂ ਮੈਂ ਲੈਂਦਾ ਨਹੀਂਗਾ, ਭੱਜ ਨੱਠ ਵਾਲੀ ਹੋ ਜਾਂਦੀ ਆ। ਰੱਖੋ ਫੇਰ ਤਾਂ ਚੜੋ, ਫੇਰ ਮੁੜ ਕੇ ਆਓ। ਇੱਧਰੋਂ ਉੱਧਰ ਨੂੰ ਜਾਂਦੇ ਦਾ ਸ਼ਾਟ ਪਹਿਲਾਂ ਰੱਖੋ, ਫੇਰ ਜਾਓ, ਫੇਰ ਫੇਰ ਚੱਕਣਾ, ਦੁੱਗਣਾ ਜ਼ੋਰ ਲੱਗ ਜਾਂਦਾ। ਪਹਿਲਾਂ ਚੜੋ, ਥੱਲੇ ਉਤਰੋ, ਫੇਰ ਫੇਰ ਦੁਬਾਰੇ ਚੜੋ। ਹੁਣ ਸਾਨੂੰ ਐਂ ਹੁੰਦਾ ਵੀ ਛੇਤੀ ਛੇਤੀ ਪਹੁੰਚੀਏ, ਵੀ ਤੇਜ਼ ਕਰੀਏ, ਤਾਂ ਕਰਕੇ ਥੋੜ੍ਹੇ ਸ਼ਾਟ ਲਏ ਵੇ ਹੁੰਦੇ ਆ, ਨੋਰਮਲ ਸ਼ਾਟ ਹੀ ਹੁੰਦੇ ਆ। ਇਹ ਡੌਗ ਫਰੈਂਡਲੀ ਹਾਈਕ ਹੈ ਜੀ, ਤੁਸੀਂ ਆਪਦੇ ਡੌਗਸ ਲਿਆ ਸਕਦੇ ਹੋ। ਉਹ ਕੈਮਰਾ ਨਾ ਚੱਕ ਕੇ ਭੱਜ ਜੇ, ਸਾਡਾ ਕੈਮਰਾ ਰੱਖਿਆ ਸੀਗਾ ਉੱਥੇ ਵੀ ਵਿੱਚ ਦੀ ਲੰਘਾਂਗੇ। ਜਿਹੜਾ ਤੁਹਾਨੂੰ ਦਿਖਾਇਆ ਸੀ ਨਾ ਹਨਾ, ਭੱਜ ਕੇ ਚੜ੍ਹਦਾ ਸੀ, ਟੌਪ ਤੇ ਜਾ ਕੇ ਮੁੜ ਵੀ ਆਇਆ। ਬਹੁਤ ਤੇਜ਼ ਹੁੰਦੇ ਆ ਵੀ ਇਹ, ਇਹਨਾਂ ਦਾ ਸਟੈਮਿਨਾ ਵੱਖਰੇ ਲੈਵਲ ਤੇ ਹੁੰਦਾ। ਸਾਡਾ ਐਂ ਚੜ੍ਹਦਿਆਂ ਦਾ ਸਾਹ ਸਾਹ ਨਹੀਂ ਮਿਲਦਾ ਤੇ ਉਹ ਭੱਜ ਕੇ ਚੜ੍ਹਿਆ। ਬਸ ਆਖਰੀ ਸਵਿਚ ਬੈਕ ਸੀ, ਹੁਣ ਸਿੱਧੀ ਚੜ੍ਹਾਈ ਟੌਪ ਤੇ ਨੂੰ ਜਾਣੀ ਆ, ਕਿਸੇ ਪਾਸੇ ਨਹੀਂ ਮੁੜਨਾ, ਥੋੜ੍ਹਾ ਹੀ ਰਹਿ ਗਿਆ। ਪਹਾੜ ਦੀ ਰਿੱਜ ਜਿਹੀ ਤੇ ਤੁਰੇ ਜਾਂਦੇ ਆ, ਉਹ ਸਾਹਮਣੇ ਬਸ ਆ ਰਿੱਜ ਤੋਂ ਪਾਰ ਟੌਪ ਰਹਿ ਗਿਆ ਜੀ। ਵਿਊ ਅੱਜ ਕੁਛ ਨਹੀਂ ਦਿੰਦਾ, ਧੁੰਦ ਆ ਗਈ ਤੇ ਸਨੋ ਪਈ ਜਾਂਦੀ ਆ ਤਾਂ ਕਰਕੇ। ਲਓ ਜੀ, 1 ਘੰਟਾ 28 ਮਿੰਟ ਚ ਟੌਪ ਪ੍ਰੇਰੀ ਮਾਊਂਟੇਨ।
4 ਕਿਲੋਮੀਟਰ ਦੇ ਕਰੀਬ, 700 ਦੇ ਕਰੀਬ ਐਲੀਵੇਸ਼ਨ ਸੀ, 1.5 ਘੰਟੇ 'ਚ ਪਹੁੰਚੇ। ਇੱਥੇ ਇਹਨਾਂ ਦਾ ਅੱਗੇ ਪੋਲ ਲਾਇਆ ਹੁੰਦਾ ਸੀ ਜਿਹਤੇ ਐਲੀਵੇਸ਼ਨ 'ਤੇ ਲਿਖਿਆ ਹੁੰਦਾ ਸੀ ਵੀ ਪ੍ਰੇਰੀ ਮਾਊਂਟੇਨ ਟਾਪ। ਉਹ ਹਵਾ ਹੁਵਾ ਨਾਲ ਉੱਡ ਉੱਡ ਗਿਆ ਕਿਤੇ। ਤੇ ਵਿਊ ਆਸੇ ਪਾਸੇ ਕੁਛ ਨਹੀਂ ਦੀਂਹਦਾ, ਅੱਜ ਧੁੰਦ ਸੀਗੀ ਤੇ ਸਨੋ ਪਈ ਜਾਂਦੀ ਹੈ। ਆਹ ਹਾਲ ਬਣਿਆ। ਆਹ ਟੌਪ ਤੋਂ ਥੋੜ੍ਹਾ ਜਿਹਾ ਥੱਲੇ ਇਹਨਾਂ ਨੇ ਇਗਲੂ ਟਾਈਪ ਜਿਹਾ ਬਣਾਇਆ ਵਾ, ਇੱਕ ਤਰ੍ਹਾਂ ਦਾ ਕਹਿ ਲਓ ਕੁਰਸੀ ਟਾਈਪ, ਬੰਦਾ ਉੱਥੇ ਬਹਿ ਕੇ ਫੋਟੋ ਖਿਚਾਉਂਦਾ। ਪਹਿਲਾਂ ਤਾਂ ਲੋਕ ਘੱਟ ਸੀਗੇ, ਜਿਉਂ ਜਿਉਂ ਟਾਈਮ ਹੁੰਦਾ ਜਾਂਦਾ ਹੁਣ ਲੋਕ ਜ਼ਿਆਦਾ ਆਉਂਦੇ ਆ, ਤਾਂ ਲੇਟ ਸ਼ੁਰੂ ਕਰਦੇ ਆ ਥੋੜ੍ਹਾ ਜਿਹਾ। ਤੇ ਅੱਜ ਹੈ ਵੀ ਸਾਰੀ ਦਿਹਾੜੀ ਸਨੋ ਦੱਸੀ ਵੀ ਆ, ਉਵੇਂ ਬਰੋਲੇ ਬਣ ਬਣ ਉੱਠਦੇ ਆ ਸਨੋ ਦੇ। ਜਿਹੜਾ ਵੀ ਬੰਦਾ ਬਿਗਨਰ ਆ, ਹਾਈਕਿੰਗ ਸ਼ੁਰੂ ਕਰਨ ਲੱਗਿਆ, ਉਹ ਇਸ ਤਰ੍ਹਾਂ ਦੀਆਂ ਟਰੇਲਾਂ 'ਤੇ ਆ ਸਕਦਾ। ਛੋਟੀ ਜਿਹੀ ਹਾਈਕ ਆ, 4 ਕਿਲੋਮੀਟਰ ਦੀ, 700 ਐਲੀਵੇਸ਼ਨ ਆ। ਪਿਛਲੀ ਵਾਰ ਸਾਨੂੰ ਜ਼ਿਆਦਾ ਟਾਈਮ ਲੱਗਿਆ ਸੀ, ਐਤਕੀ ਤਾਂ ਅਸੀਂ 1.5 ਘੰਟੇ 'ਚ ਤਾਂ ਪਹੁੰਚ ਗਏ। ਇਹੋ ਜਿਹੀਆਂ ਹਾਈਕਾਂ ਵਧੀਆ ਰਹਿੰਦੀਆਂ ਸ਼ੁਰੂਆਤ ਕਰਨ ਲਈ। ਤਾਂ ਹਵਾ ਬਹੁਤ ਸੀ, ਸਾਰਾ ਕੁਛ ਠਰ ਗਿਆ, ਬਰੋਲੇ ਬਣ ਬਣ ਆਉਂਦੇ ਆ ਹਵਾ ਦੇ, ਸਨੋ ਦੇ। ਉਹ ਦੇਖੋ ਸਾਹਮਣੇ ਜੇ ਦੀਂਹਦੇ ਹੁਣ, ਹੱਥ ਠਰ ਗਿਆ। ਇਹੋ ਜਿਹੇ ਮੌਸਮ 'ਚ ਨਾ ਲੋਕ ਘਰੇ ਰਜਾਈ 'ਚ ਬੈਠੇ ਹੁੰਦੇ ਆ ਨਿੱਘੇ ਹੋਏ, ਤੇ ਅਸੀਂ ਪਹਾੜ ਦੀ ਚੋਟੀ 'ਤੇ ਫਿਰਦੇ ਹੁੰਦੇ ਆ। ਮੁੜੇ ਆਉਂਦੇ ਆ, ਭੱਜ ਕੇ ਹੀ ਥੱਲੇ ਉਤਰਾਂਗੇ। ਹਾਂ, ਥੋੜ੍ਹੀ ਜਿਹੀ ਸੌਖੀ ਸੀ ਅੱਜ ਵਾਲੀ ਹਾਈਕ। ਪੌੜੀਆਂ ਤੋਂ ਧਿਆਨ ਨਾਲ, ਤੂੰ ਕਿੱਧਰ ਡਿੱਗਦਾ ਫਿਰਦਾ, ਵਾਪਸ ਆ ਜਾ। ਹੁਣ ਨਾ ਤੁਸੀਂ ਕਲਿੱਪਾਂ ਵੇਖਿਓ, ਟ੍ਰੇਲ ਰਨਰ ਹੀ ਅਸੀਂ ਬਣ ਗਏ, ਉੱਡਦੇ ਹੀ ਜਾਵਾਂਗੇ ਛਾਲਾਂ ਮਾਰ ਮਾਰ, ਦੇਖੀ ਜਾਇਓ ਕਰਾਂ। ਲਓ ਜੀ, ਅੱਜ ਦੀ ਹਾਈਕ ਦੀ ਸਮਾਪਤੀ ਆ। ਆਉਂਦੇ ਹੋਏ ਬਹੁਤ ਛੇਤੀ ਆਏ, ਭੱਜੇ ਹੀ ਆਏ, ਪਰਨਾ ਢਿੱਲਾ ਹੋ ਗਿਆ। ਟ੍ਰੇਲ ਰਨਰ ਹੀ ਬਣੇ ਹੋਏ ਸੀ ਬਸ, ਉਹਨਾਂ ਨੂੰ ਵੀ ਪਿੱਛੇ ਛੱਡਤਾ। ਪਹਿਲਾਂ ਤਾਂ ਤੜਕੇ ਤਾਂ 2-4 ਗੱਡੀਆਂ ਹੀ ਸੀਗੀਆਂ, ਹੁਣ ਬਹੁਤ ਆ ਗਈਆਂ, ਬਿਜ਼ੀ ਹੋ ਗਈ ਟ੍ਰੇਲ, ਲੋਕ ਲੇਟ ਸ਼ੁਰੂ ਕਰਦੇ ਆ ਥੋੜ੍ਹਾ ਜਿਹਾ। ਆਹ ਸਾਰੇ ਆਹ ਤਾਂ ਜਾਣ ਵਾਲੀ ਸੀ। ਵਧੀਆ ਹਾਈਕ ਆ। ਮੇਰੇ ਆਹ ਵਿੰਡ ਵਾਲਾ ਪਾਇਆ ਵਾ ਸੀ ਕੋਟ ਜਿਹਾ, ਅੰਦਰੋਂ ਕੀ ਬਾਹਰੋਂ ਕੀ, ਅੰਦਰੋਂ ਮੁੜਕਾ ਕੇ ਬਾਹਰੋਂ ਸਨੋ ਨਾਲ ਸਾਰਾ ਜੰਮ ਗਿਆ। ਬਾਹਾਂ ਬੂਹਾਂ ਛੱਡਦੇ ਆ ਇਹਨੂੰ ਵਿੱਚ। ਅੱਜ ਵਾਲੀ ਹਾਈਕ ਅਸੀਂ ਥੋੜ੍ਹੀ ਜਿਹੀ ਛੋਟੀ ਕਰੀ ਆ, ਠੰਡ ਜ਼ਿਆਦਾ ਸੀ, ਫੀਲ ਲਾਈਕ -25 ਆ, ਤਾਂ ਤਾਂ ਇੱਦੂ ਜਾ ਕੇ ਵੱਧ ਜਾਂਦਾ। ਦਾੜ੍ਹੀ ਦੂੜੀ ਜੰਮ ਗਈ, ਓਏ ਹੋਏ, ਅੰਦਰ ਜਾ ਕੇ ਪਿਘਲ ਜਾਣੀ ਆ। ਟੌਪ 'ਤੇ ਹਵਾ ਚੱਲਦੀ ਹੁੰਦੀ ਆ, ਉੱਥੇ ਤਾਂ ਫੀਲ ਲਾਈਕ -30 ਤੂਹ ਦੇ ਨੇੜੇ ਵਗ ਜਾਂਦਾ, ਮਾਈਨਸ 'ਚ ਹੋ ਜਾਂਦਾ। ਬਰੋਲੇ ਬਹੁਤ ਸੀਗੇ ਉੱਥੇ ਸਨੋ ਦੇ ਉੱਡਦੇ। ਅਤੇ ਅੱਜ ਲਈ ਇੰਨਾ ਹੀ, ਨਵੀਂ ਹਾਈਕ 'ਤੇ ਮਿਲਾਂਗੇ ਅਗਲੇ ਹਫ਼ਤੇ।